ਪ੍ਰਭੂ ਯਿਸੂ ਮਸੀਹ ਕੀ।
ਜੈ।
ਸੋ ਮੈਂ ਪ੍ਰਭੂ ਦਾ ਧੰਨਵਾਦ ਕਰਦਾ ਹਾਂ ਕਿ ਜਿਸ ਪਰਮੇਸ਼ਵਰ ਨੇ ਸਾਨੂੰ ਅੱਜ ਦੇ ਲਈ ਜਿਉਂਦੇ ਰੱਖਿਆ।
Yes.
ਕਿੰਨੇ ਜਾਣੇ ਪ੍ਰਭੂ ਦਾ ਧੰਨਵਾਦ ਕਰਦੇ ਕਿ ਅਸੀਂ ਅੱਜ ਜਿਉਂਦੇ ਹਾਂ? ਕਿੰਨੇ ਲੋਕ ਸੀ ਜਿਹੜੇ ਅੱਜ ਮਰ ਗਏ,
Yes.
ਪਰ ਉਹਨਾਂ ਦੀ ਚਾਹਤ ਤਾਂ ਸੀ ਕਿ ਅਸੀਂ ਅੱਜ ਦਾ ਦਿਨ ਵੇਖੀਏ।
Yes.
ਪ੍ਰਭੂ ਨੇ ਸਾਡੇ ਤੇ ਦਇਆ ਕੀਤੀ, ਸਾਡੇ ਤੇ ਤਰਸ ਕੀਤਾ, ਇੱਕ ਸੁੰਦਰ ਸਮਾਂ ਦਿੱਤਾ ਸੀ। ਅਸੀਂ ਸਾਰੇ ਭੈਣ ਭਰਾ ਇਕੱਠੇ ਹੋ ਕੇ, ਸਾਡੇ ਬਜ਼ੁਰਗ, ਸਾਡੀਆਂ ਭੈਣਾਂ, ਅਸੀਂ ਸਾਰੇ ਇਕੱਠੇ ਹੋ ਕੇ ਪ੍ਰਭੂ ਦਾ ਧੰਨਵਾਦ ਕਰਨ ਸਾਨੂੰ ਅੱਜ ਦਾ ਸਮਾਂ ਦਿੱਤਾ। ਕਿੰਨੇ ਲੋਕ ਆ ਜਿਹੜੇ ਅੱਜ ਇਹ ਚੀਜ਼ ਨੂੰ ਭਾਲਦੇ, ਪਤਾ ਕਿਉਂ? ਹਸਪੀਟਲਾਂ ਜਾ ਕੇ ਦੇਖੋ, ਉਹ ਕਹਿੰਦੇ ਕਾਸ਼ ਕਿਤੇ ਸਾਡੇ ਕੋਲੇ ਇੰਨਾ ਟਾਈਮ ਹੁੰਦਾ ਸੀ ਸਾਰੇ ਇਕੱਠੇ ਹੋ ਕੇ ਤੇ ਕਿਤੇ ਦਸ ਮਿੰਟ ਰੱਬ ਦਾ ਨਾਮ ਵੀ,
Yes, Jesus.
ਪਰ ਉਹਨਾਂ ਕੋਲ ਸਮਾਂ। ਅਸੀਂ ਪਰਮੇਸ਼ਵਰ ਦਾ ਧੰਨਵਾਦ ਨਹੀਂ ਕਰਦੇ। ਅੱਜ ਦਾ ਜਿਹੜਾ ਵਚਨ ਆ ਸਾਡਾ, ਉਹ ਵਚਨ ਵੀ ਕੁਝ ਇਦਾਂ ਦਾ ਹੀ ਹੈ। ਹਾਲੇਲੂਇਆ।
Hallelujah.
Hallelujah.
ਕੀ ਵਚਨ ਆ? ਕਹਿੰਦਾ ਇੱਕ ਦਿਨ ਪਰਮੇਸ਼ਵਰ ਸਾਡੇ ਕੰਮਾਂ ਦਾ ਹਿਸਾਬ,
ਲਊਗਾ।
ਹਰ ਇੱਕ ਕੰਮ ਦਾ ਪਰਮੇਸ਼ਵਰ ਨੇ ਹਿਸਾਬ,
ਲੈਣਾ ਆ।
ਜਿੱਦਾਂ ਅਸੀਂ ਕਹਿ ਦਈਏ ਕਿ ਅਸੀਂ ਕਿਸੇ ਦੀ ਮਜ਼ਦੂਰੀ ਕਰੀਏ ਤੇ ਮਜ਼ਦੂਰੀ ਕਰਨ ਤੋਂ ਬਾਅਦ ਪੰਦਰਾਂ ਦਿਨਾਂ ਬਾਅਦ, ਵੀਹ ਦਿਨਾਂ ਬਾਅਦ, ਮਹੀਨੇ ਬਾਅਦ ਉਹ ਬੰਦਾ ਕਹਿੰਦਾ ਮੈਨੂੰ ਆਪਣਾ ਹਿਸਾਬ ਕਿਤਾਬ।
ਦੇ।
ਉਸੇ ਤਰ੍ਹਾਂ ਅਸੀਂ ਵੀ ਕਿਰਾਏ ਦੇ ਮਜ਼ਦੂਰ ਹਾਂ।
ਮਜ਼ਦੂਰ ਹੈ।
ਇਹ ਜ਼ਿੰਦਗੀ ਸਾਡੀ ਕੀ ਹੈ? ਕਿਰਾਏ ਦੀ ਜ਼ਿੰਦਗੀ ਹੈਗੀ ਹੈ।
ਹੈ।
ਪਰਮੇਸ਼ਵਰ ਨੇ ਇੱਕ ਇੱਕ ਸਵਾਸ ਨਾ ਗਿਣ ਕੇ ਦਿੱਤਾ ਸਾਨੂੰ।
ਲੱਤਾਂ ਦੇ
ਜਿੱਦਾਂ ਅਸੀਂ ਕਿਸੇ ਬੱਚੇ ਨੂੰ ਅਹ ਪੰਜਵੀਂ ਕਲਾਸ ਚ ਲਾ ਦਈਏ, ਚੌਥੀ ਚ ਲਾ ਦਈਏ, ਤੀਜੀ ਚ ਲਾ ਦਈਏ ਜਾਂ ਪਲੱਸ ਟੂ ਚ
ਕਿੱਦਾਂ ਲੱਗਦਾ?
ਐਂ ਟੇਢਾ ਹੱਥ ਕਰ।
ਲਾ ਦਈਏ, ਉਹਦੇ ਕੋਲ ਇੱਕ ਇੱਕ ਬੁੱਕ ਗਿਣਵੀਂ ਹੁੰਦੀ ਆ। ਉਸ ਬੁੱਕ ਨੂੰ ਉਹਨੇ ਪੜ੍ਹਨਾ ਹੁੰਦਾ। ਇੱਕ ਇੱਕ ਚੀਜ਼ ਨੂੰ ਜਿਹੜੇ ਸਕੂਲ ਸਟਾਫ ਆ ਉਹਨਾਂ ਨੇ ਵੰਡ ਕੇ ਦਿੱਤਾ ਹੁੰਦਾ। ਉਸੇ ਤਰ੍ਹਾਂ ਪਰਮੇਸ਼ਵਰ ਨੇ ਸਾਨੂੰ ਇੱਕ ਇੱਕ ਚੀਜ਼ ਵੰਡ ਕੇ ਦਿੱਤੀ ਹੈ।
Yes.
ਹਾਲੇਲੂਇਆ।
Hallelujah.
ਦੇਖੋ ਅਸੀਂ ਖੁਸ਼ ਹਾਂ, ਪਰਮੇਸ਼ਵਰ ਨੇ ਸਾਨੂੰ ਬਾਹਾਂ ਦਿੱਤੀਆਂ। ਦੇਖੋ ਮੇਰੀਆਂ ਬਾਹਾਂ ਸਾਰੀਆਂ ਪੂਰੀਆਂ ਨੇ।
Yes.
ਹੁਣ ਬਾਪੂ ਜੀ ਬਜ਼ੁਰਗ ਹੋ ਚੁੱਕੇ, ਬਜ਼ੁਰਗ ਅਵਸਥਾ ਦੇ ਵਿੱਚ ਆ, ਤੇ ਬਾਪੂ ਜੀ ਕਹਿੰਦੇ ਮੇਰੀਆਂ ਲੱਤਾਂ ਕੰਮ ਨਹੀਂ ਕਰਦੀਆਂ। ਪਰ ਕਹਿੰਦਾ ਹੇ ਜਵਾਨ, ਆਪਣੀ ਜਵਾਨੀ ਦੇ ਦਿਨਾਂ ਵਿੱਚ ਪਰਮੇਸ਼ਵਰ ਨੂੰ ਯਾਦ ਰੱਖ, ਇੱਕ ਸਮਾਂ ਆਊਗਾ ਜਦੋਂ ਤੂੰ ਕਹੇਂਗਾ ਕਿ ਕਾਸ਼ ਮੈਂ ਜਵਾਨੀ ਦੇ ਵਿੱਚ ਪਰਮੇਸ਼ਵਰ ਨੂੰ ਯਾਦ ਕੀਤਾ ਹੁੰਦਾ, ਹੁਣ ਮੇਰੇ ਕੋਲ ਹੁੰਦਾ।
ਕਿਉਂ? ਜਿੱਦਾਂ ਬਜ਼ੁਰਗ ਕਹਿ ਰਿਹਾ ਕਿ ਮੇਰੀਆਂ ਲੱਤਾਂ ਕੰਮ ਨਹੀਂ ਕਰ ਸਕਦੀਆਂ, ਮੈਂ ਮੈਂ ਲੱਤਾਂ ਇਕੱਠੀਆਂ ਨਹੀਂ ਹੁੰਦੀਆਂ, ਮੇਰੇ ਤੋਂ ਬੈਠਾ ਨਹੀਂ ਜਾਂਦਾ, ਉਦੋਂ ਫਿਰ ਅਸੀਂ ਵੀ ਕਹਾਂਗੇ ਹੁਣ ਮੇਰੇ ਤੋਂ ਰੱਬ ਦਾ ਨਾਮ ਲਿਆ
ਨਹੀਂ ਜਾਂਦਾ।
ਹੁਣ ਸਾਡੇ ਕੋਲੇ ਸਮਾਂ, ਹੁਣ ਸਾਡੇ ਕੋਲੇ ਸਮਾਂ ਹੈ। ਹਾਲੇਲੂਇਆ।
ਹਾਲੇਲੂਇਆ।
ਤਾਂ ਅਸੀਂ ਵੇਖਾਂਗੇ ਮੱਤੀ ਦੀ ਅੰਜੀਲ ਉਹਦਾ ਪੱਚੀ ਅਧਿਆਏ ਵਚਨ ਚੌਦਾਂ ਤੋਂ ਲੈ ਕੇ ਚਾਲੀ ਤੱਕ ਹੈ, ਤੀਹ ਤੱਕ। ਹਾਂਜੀ, ਪੱਚੀ ਅਧਿਆਏ ਉਹਦਾ ਚੌਦਾਂ ਆਇਤ ਤੋਂ ਲੈ ਕੇ। ਕਹਿੰਦਾ ਇਹ ਗੱਲ ਤਾਂ ਉਸ ਮਨੁੱਖ ਵਰਗੀ ਹੈ ਜਿਹਨੇ ਪਰਦੇਸ ਜਾਣ ਲੱਗਿਆਂ ਆਪਣੇ ਚਾਕਰਾਂ ਨੂੰ ਸੱਦ ਕੇ ਆਪਣਾ ਮਾਲ ਉਹਨਾਂ ਦੇ ਹੱਥ ਸੌਂਪ ਦਿੱਤਾ।
ਤੇ ਲਿਆ ਦੇ। ਅੱਜ ਹੀ ਨਹੀਂ ਆਉਂਦਾ।
ਹਾਲੇਲੂਇਆ। ਇਹ ਗੱਲ ਕਿਹਦੇ ਵਰਗੀ ਆ? ਇੱਕ ਮਾਲਕ ਦੇ ਵਰਗੀ ਹੈਗੀ ਆ, ਤੇ ਜਿਹਨੇ ਆਪਣਾ ਸਾਰਾ ਧਨ ਦੌਲਤ ਆਪਣੇ ਨੌਕਰਾਂ ਨੂੰ ਦੇ ਦਿੱਤਾ।
ਕੋਮਲ ਨੂੰ ਲਿਆਉਣਾ। ਕੋਮਲ ਦਾ ਫੋਨ
ਹੁਣ ਅਸੀਂ ਜਿਹੜੇ ਆ ਧਰਤੀ ਉੱਤੇ ਪਰਮੇਸ਼ਵਰ ਨੇ ਸਾਨੂੰ ਭੇਜਿਆ, ਅਸੀਂ ਪਰਮੇਸ਼ਵਰ ਦੇ ਕੀ ਆ? ਨੌਕਰ ਆ। ਤੇ ਪਰਮੇਸ਼ਵਰ ਨੇ ਸਾਰੀ ਧਰਤੀ ਸਾਨੂੰ ਦੇ ਦਿੱਤੀ। ਅਸੀਂ ਜੋ ਜੀ ਕਰਦਾ ਉਹ ਕਰਦੇ ਨੇ ਬਾਪੂ ਜੀ। ਜਿੱਦਾਂ ਸਾਡਾ ਜੀ ਕਰਦਾ ਅਸੀਂ ਖਾਂਦੇ ਆ, ਜਿੱਦਾਂ ਜੀ ਸਾਡਾ ਕਰਦਾ ਅਸੀਂ ਪੀਂਦੇ ਆ, ਜਿੱਦਾਂ ਜੀ ਕਰਦਾ ਅਸੀਂ ਪਾਉਂਦੇ ਆ। ਅਸੀਂ ਪਰਮੇਸ਼ਵਰ ਦੇ ਲੋਕ ਆ ਤੇ ਪਰਮੇਸ਼ਵਰ ਦੇ ਚਾਕਰ ਆ। ਕਹਿੰਦਾ ਅਤੇ ਇੱਕ ਨੂੰ ਪੰਜ ਤੋੜੇ, ਪੰਜ ਤੋੜੇ, ਦੂਏ ਨੂੰ ਦੋ ਅਤੇ ਤੀਏ ਨੂੰ ਇੱਕ, ਹਰੇਕ ਨੂੰ ਉਹਦੇ ਗੁਣ ਦੇ ਅਨੁਸਾਰ ਦਿੱਤਾ ਗਿਆ, ਆਪ ਪਰਦੇਸ ਨੂੰ ਟਲਿਆ।
ਗਿਆ।
ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਵਰ ਨੇ ਹਰ ਇੱਕ ਨੂੰ ਅਲੱਗ-ਅਲੱਗ ਸਭ ਕੁਝ ਦਿੱਤਾ। ਕਿਸੇ ਨੂੰ ਪੰਜ ਤੋੜਿਆਂ ਦੀ ਸੇਵਾ ਦਿੱਤੀ, ਕਿਸੇ ਨੂੰ ਦੋ ਤੋੜਿਆਂ ਦੀ ਸੇਵਾ ਦਿੱਤੀ ਤੇ ਕਿਸੇ ਨੂੰ ਇੱਕ ਤੋੜੇ ਦੀ ਦਿੱਤੀ। ਹਾਲੇਲੂਇਆ।
ਹਾਲੇਲੂਇਆ।
ਪਰ ਇਹ ਚੀਜ਼ ਨੂੰ ਦੇਖਣਾ ਅਸੀਂ ਇਸ ਦੇ ਵਚਨ ਦੇ ਵਿੱਚ, ਇਹਨਾਂ ਪੰਜਾਂ ਦੇ ਵਿੱਚੋਂ ਜਿਹੜੇ ਤਿੰਨਾਂ ਦੇ ਵਿੱਚੋਂ ਦੋਵਾਂ ਨੇ ਤਾਂ ਸਹੀ ਕੰਮ ਕੀਤਾ ਤੇ ਇੱਕ ਨੇ ਕੰਮ ਨਹੀਂ।
ਨਹੀਂ ਕੀਤਾ।
ਹਾਲੇਲੂਇਆ।
ਹਾਲੇਲੂਇਆ।
ਕਹਿੰਦਾ ਜਿਹਨੇ ਪੰਜ ਤੋੜੇ ਲਏ ਸਨ ਉਹਨੇ ਝੱਟ ਜਾ ਕੇ ਉਹ ਉਸ ਦੇ ਨਾਲ ਵਣਜ ਵਪਾਰ ਕੀਤਾ ਅਤੇ ਹੋਰ ਪੰਜ ਤੋੜੇ ਕਮਾਏ, ਜਾਣੀ ਕਿ ਪੰਜਾਂ ਤੋਂ ਉਹਨੇ ਦਸ ਬਣਾ ਲਏ, ਪੰਜਾਂ ਤੋਂ ਦਸ ਬਣਾ ਲਏ। ਅਤੇ ਕਹਿੰਦਾ ਇਸੇ ਤਰ੍ਹਾਂ ਜਿਹਨੇ ਦੋ ਲਏ ਸਨ ਉਸਨੇ ਵੀ ਚਾਰ ਹੋਰ, ਦੋ ਹੋਰ ਖੱਟ ਲਏ ਤੇ ਚਾਰ ਬਣ ਗਏ। ਹਾਲੇਲੂਇਆ।
ਹਾਲੇਲੂਇਆ।
ਥੋੜਾ ਜਿਹਾ ਮੈਂ ਰੋਕ ਕੇ ਵਚਨ ਤੇ ਇਹ ਚੀਜ਼ ਤੁਹਾਨੂੰ ਦੱਸਣਾ ਚਾਹੁੰਦਾ, ਤੋੜੇ ਅਸਲ ਦੇ ਵਿੱਚ ਕੀ ਹੈ। ਅਸੀਂ ਪਰਮੇਸ਼ਵਰ ਨੇ ਸਾਡੇ ਪਰਿਵਾਰ ਦੇ ਵਿੱਚ ਸਾਨੂੰ ਦੋ ਮੈਂਬਰ ਦਿੱਤੇ ਆ, ਕਿਸੇ ਨੂੰ ਪੰਜ ਮੈਂਬਰ ਦਿੱਤੇ ਆ। ਉਹਨਾਂ ਪੰਜਾਂ ਦਾ ਕੰਮ ਕੀ ਆ? ਪਰਮੇਸ਼ਵਰ ਦੇ ਲਈ ਕੰਮ ਕਰਨਾ ਤੇ ਪੰਜਾਂ ਨੂੰ ਹੋਰ ਇਕੱਠਿਆਂ।
ਪੰਜ ਲੋਕਾਂ ਨੂੰ ਹੋਰ ਖੱਟ ਕੇ ਪਰਮੇਸ਼ਰ ਦੇ ਨਾਲ ਜੋੜ
ਦੇਣਾ।
ਹੁਣ ਜਿਹਨੂੰ ਜਿਹੜੇ ਘਰ ਦੇ ਵਿੱਚ ਦੋ ਮੈਂਬਰ ਆ, ਸਪੋਜ਼ ਆਪਾਂ ਗੱਲ ਕਰਦੇ ਪਤੀ ਪਤਨੀ ਆ, ਪਤੀ ਪਤਨੀ ਨੂੰ ਚਾਹੀਦਾ ਕਿ ਪ੍ਰਾਰਥਨਾ ਕਰੇ, ਵਚਨ ਪੜ੍ਹੇ, ਦੋਨੇ ਜਣੇ ਵਚਨ ਪ੍ਰਾਰਥਨਾ ਪੜ੍ਹਨ ਤੇ ਉਹ ਦੋ ਜਣੇ ਲੋਕਾਂ ਨੂੰ ਹੋਰ ਬਚਾ ਕੇ ਲੈ ਕੇ ਹਾਲੇਲੂਇਆ,
ਜਾਣ।
ਹਾਲੇਲੂਇਆ।
ਦੋ ਜਣੇ ਨੂੰ ਹੋਰ ਬਚਾ ਕੇ ਲੈ ਕੇ ਆਉਣ। ਤੇ ਕਹਿੰਦਾ ਕੀ ਹੈ? ਕਹਿੰਦਾ ਇਸੇ ਤਰ੍ਹਾਂ ਜਿਹਨੇ ਦੋ ਲਏ ਸਨ ਉਹਨੇ ਵੀ ਹੋਰ ਦੋ ਖੱਟ ਲਏ, ਪਰ ਜਿਹਨੇ ਇੱਕ ਲਿਆ ਸੀ ਉਹਨੇ ਜਾ ਕੇ ਧਰਤੀ ਪੁੱਟੀ ਅਤੇ ਆਪਣੇ ਮਾਲਕ ਦੇ ਰੁਪਏ ਨੂੰ ਲੁਕਾ ਦਿੱਤਾ। ਹੁਣ ਜਿਹਨੇ ਇੱਕ ਲੈ ਲਿਆ ਸੀ ਉਹਨੇ ਜਲਦੀ ਜਲਦੀ ਕੀਤਾ, ਜਾ ਕੇ ਮਿੱਟੀ ਪੱਟੀ, ਮਿੱਟੀ ਪੱਟ ਕੇ ਵਿੱਚ ਨੱਪ ਦਿੱਤਾ ਵੀ ਯਾਰ ਮੈਨੂੰ ਮਿਲਿਆ ਤੇ ਕਿਤੇ ਇਹ ਨਾ ਹੋਵੇ ਮੇਰੇ ਤੋਂ ਲੱਗ ਜੇ ਤੇ ਮੈਂ ਉਹਦੇ ਬਾਅਦ ਮਾਲਕ ਨੂੰ ਕੀ ਜਵਾਬ
ਟੋਏ ਵਿੱਚ
ਦੇਊਂਗਾ।
ਦੇਵਾਂ। ਪਰ ਉਹਨੇ ਗਲਤੀ ਕਰ
ਬਹੁਤ ਵੱਡੀ
ਉਹਨੇ ਸਵਾਸ ਆ, ਇਹ ਸਵਾਸ ਸਾਨੂੰ ਮਾਲਕ ਨੇ ਦਿੱਤੇ ਆ, ਇਸ ਨੂੰ ਅਸੀਂ ਲੰਘਾਈ ਜਾਂਦੇ ਆ ਤੇ ਮਿੱਟੀ ਵਿੱਚ ਮਿਲੀ ਜਾਂਦੇ ਆ, ਆਈ ਜਾਂਦਾ ਸਵਾਸ ਤੁਰਿਆ ਜਾਂਦਾ, ਮਿੱਟੀ ਵਿੱਚ ਤੁਰਿਆ ਜਾਂਦਾ। ਜੇ ਇਸੇ ਸਵਾਸ ਦੇ ਨਾਲ ਅਸੀਂ ਕਿਤੇ ਮਾਲਕ ਦਾ ਨਾਮ ਲਿਆ ਤਾਂ ਸ਼ੁਕਰਗੁਜ਼ਾਰੀ ਕੀਤੀ ਹੁੰਦੀ ਨਾ, ਅਸੀਂ ਇਸੇ ਸਵਾਸ ਦੇ ਨਾਲ ਪਰਮੇਸ਼ਰ ਦੇ ਲਈ ਕੋਈ ਫਲ ਪੈਦਾ ਕਰ
ਸਕਦੇ ਹਾਂ।
ਹਾਲੇਲੂਇਆ, ਫਲ ਪੈਦਾ
ਹਾਲੇਲੂਇਆ।
ਹਾਲੇਲੂਇਆ।
ਕਰ ਦੇਣਾ ਸੀ। ਤੇ ਕਹਿੰਦਾ ਬਹੁਤ ਚਿਰ ਪਿੱਛੋਂ ਉਹਨਾਂ ਚਾਕਰਾਂ ਦਾ ਮਾਲਕ ਆਇਆ ਤੇ ਉਹਨਾਂ ਤੋਂ ਲੇਖਾ ਲੈਣ ਲੱਗਾ। ਸੋ ਜਿਹਨੇ ਪੰਜ ਤੋੜੇ ਲਏ ਸਨ ਉਹ ਨੇ ਕੋਲ ਆਣ ਕੇ ਹੋਰ ਪੰਜ ਤੋੜੇ ਉਹਨੂੰ ਉਹਦੇ ਅੱਗੇ ਰੱਖ ਦਿੱਤੇ ਅਤੇ ਕਿਹਾ, ਸਵਾਮੀ ਜੀ ਤੁਸੀਂ ਮੈਨੂੰ ਪੰਜ ਤੋੜੇ ਦਿੱਤੇ ਸਨ ਤੇ ਦੇਖੋ ਮੈਂ ਪੰਜ ਹੋਰ ਕਮਾ ਲਏ। ਉਸੇ ਤਰ੍ਹਾਂ ਜਦੋਂ ਦੋਵਾਂ ਆਲੇ ਨੂੰ ਪਰਮੇਸ਼ਰ ਜਿਹਨੂੰ ਕਿ ਮਾਲਕ ਨੇ ਸੱਦਿਆ ਤੇ ਉਹਨੇ ਵੀ ਕੀ ਦੋ ਤੋੜੇ ਹੋਰ ਅੱਗੇ ਰੱਖ ਦਿੱਤੇ ਕਿ ਤੁਸੀਂ ਮੈਨੂੰ ਦੋ ਦਿੱਤੇ ਸੀ, ਮੈਂ ਤੁਹਾਨੂੰ ਚਾਰ ਦੇ ਦਿੱਤੇ। ਲੇਕਿਨ ਕਹਿੰਦਾ ਉਹਦੇ ਮਾਲਕ ਨੇ ਉਸ ਨੂੰ ਕਿਹਾ, ਹੇ ਚੰਗੇ ਅਤੇ ਮਾਤਬਰ ਚਾਕਰ, ਸ਼ਾਬਾਸ਼, ਤੂੰ ਥੋੜੇ ਜਿਹੇ ਵਿੱਚ ਚੰਗਾ ਨਿਕਲਿਆ, ਮੈਂ ਤੈਨੂੰ ਬਹੁਤ ਸਾਰੇ ਉੱਤੇ ਇਖਤਿਆਰ ਦੇਵਾਂਗਾ ਅਤੇ ਆਪਣੇ ਮਾਲਕ ਦੀ ਖੁਸ਼ੀ ਵਿੱਚ ਦਾਖਲ ਹੋ। ਅਤੇ ਜਿਹਨੇ ਦੋ ਲਏ ਸਨ ਉਹਨੂੰ ਵੀ ਇਸੇ ਤਰ੍ਹਾਂ ਹੀ ਕਿਹਾ ਗਿਆ। ਉਹਦੇ ਮਾਲਕ ਨੇ ਉਸ ਨੂੰ ਕਿਹਾ, ਹੇ ਚੰਗੇ ਅਤੇ ਮਾਤਬਰ ਚਾਕਰ ਸੇਵਕ, ਸ਼ਾਬਾਸ਼, ਤੂੰ ਥੋੜੇ ਵਿੱਚ ਚੰਗਾ ਨਿਕਲਿਆ ਅਤੇ ਅੱਛਾ ਫਲ ਲੈ ਕੇ ਆਂਦਾ। ਹਾਲੇਲੂਇਆ। ਇਹ ਮੈਂ ਸਾਰੀ ਸ਼ਾਰਟਕਟ ਕਿਉਂ ਲੈ ਕੇ ਜਾ ਰਿਹਾ?
ਹਾਲੇਲੂਇਆ।
ਕਿਉਂਕਿ ਸਮਾਂ ਬਹੁਤ ਘੱਟ ਆ। ਜੇ ਮੈਂ ਪੂਰਾ ਕਲੀਅਰ ਸਮਝਾਵਾਂ ਤਾਂ ਮੈਨੂੰ ਘੱਟੋ ਘੱਟ ਡੇਢ ਘੰਟਾ ਚਾਹੀਦਾ। ਡੇਢ ਘੰਟੇ ਦੇ ਵਾਸਤੇ ਮੈਨੂੰ ਇਹ ਪ੍ਰਚਾਰ ਕਰਨ ਦੇ ਲਈ ਚਾਹੀਦਾ ਹੈ। ਹਾਲੇਲੂਇਆ।
ਹਾਲੇਲੂਇਆ।
ਤੇ ਕਹਿੰਦਾ ਵੀ ਬਹੁਤ ਵਧੀਆ ਨਿਕਲਿਆ। ਤੇ ਕਹਿੰਦਾ ਫਿਰ ਜਿਹਨੇ ਇੱਕ ਤੋੜਾ ਲਿਆ ਸੀ ਉਹ ਵੀ ਕੋਲ ਆ ਕੇ ਬੋਲਿਆ, ਸਵਾਮੀ ਜੀ ਤੁਹਾਨੂੰ ਜਾਣਿਆ ਜੋ ਤੁਸੀਂ ਕਰੜੇ ਆਦਮੀ ਹੋ ਕੇ ਜਿੱਥੇ ਤੁਸੀਂ ਨਹੀਂ ਬੀਜਿਆ ਉੱਥੋਂ ਵੱਢਦੇ ਹੋ ਔਰ ਜਿੱਥੇ ਤੁਸੀਂ ਨਹੀਂ ਖਿੰਡਾਇਆ ਉੱਥੋਂ ਇਕੱਠਾ ਕਰਦੇ ਹੋ। ਸੋ ਮੈਂ ਡਰ ਗਿਆ ਸਾਂ, ਤੁਹਾਡੇ ਤੋੜੇ ਨੂੰ ਧਰਤੀ ਵਿੱਚ ਲੁਕਾਤਾ, ਇਹ ਆਪਣਾ ਲੈ ਲਓ। ਉਸ ਦੇ ਮਾਲਕ ਨੇ ਉਸ ਨੂੰ ਉੱਤਰ ਦਿੱਤਾ।